ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੀ ਹਾਂ, ਸਾਹਿਬਾਂ ਦੀ ਗੋਦ ਦਾ ਆਨੰਦ ਮਾਣ ਰਹੇ ਹਾਂ। ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਸਾਰੇ ਹੀ ਪਿਆਰ ਨਾਲ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈਆਂ, ਕਿਉਂਕਿ ਅਸੀਂ ਆਪਣੇ ਗੁਰੂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਤੇ ਮਾਤਾ ਗੰਗਾ ਜੀ ਦੀ ਕੁੱਖੋਂ ਹੋਇਆ। ਅਸੀਂ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਦਾ ਥੋੜ੍ਹਾ ਸਮਾਂ ਪਹਿਲੇ ਸ਼ਹੀਦੀ ਪੁਰਬ ਮਨਾ ਕੇ ਹਟੇ ਹਾਂ ਤੇ ਅੱਜ ਅਸੀਂ ਉਹਨਾਂ ਦੇ ਸੁਪੁੱਤਰ ਬਾਲ ਹਰਗੋਬਿੰਦ ਰਾਏ ਜੀ, ਜਿਹੜੇ ਸਾਧ ਸੰਗਤ ਜੀ ਬੜੇ ਹੀ ਮੁਸ਼ਕਲਾਂ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਨਮ ਲਿਆ। ਕਿਉਂ? ਕਿਉਂਕਿ ਕਾਫੀ ਸਮਾਂ ਹੋ ਗਿਆ ਸੀ ਗੁਰੂ ਸਾਹਿਬ ਜੀ ਦੇ ਆਨੰਦ ਕਾਰਜ ਨੂੰ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਮਾਤਾ ਗੰਗਾ ਕੌਰ ਜੀ ਦਾ, ਮਾਫ ਕਰਨਾ ਮਾਤਾ ਗੰਗਾ ਜੀ ਦਾ। ਸਾਧ ਸੰਗਤ ਜੀ ਜਿਹੜਾ ਆਨੰਦ ਕਾਰਜ ਸੀ, ਲਗਭਗ ਇਤਿਹਾਸਕਾਰਾਂ ਨੇ ਲਿਖਿਆ ਕਿ ਅੱਠ ਸਾਲਾਂ ਬਾਅਦ ਬਾਲ ਹਰਗੋਬਿੰਦ ਪਾਤਸ਼ਾਹ ਜੀ ਦਾ ਜਨਮ ਹੁੰਦਾ। ਸਾਧ ਸੰਗਤ ਜੀ, ਇਹਨਾਂ ਦੀ ਪਰਵਰਿਸ਼ ਗੁਰੂ ਮਹਾਰਾਜ ਜੀ ਆਪ ਕਰਦੇ ਨੇ ਤੇ ਇਹਨਾਂ ਨੂੰ ਜਿਹੜੀ ਸ਼ਸਤਰ ਵਿੱਦਿਆ ਹੈ ਬਾਬਾ ਬੁੱਢਾ ਜੀ ਨੇ ਸਿਖਲਾਈ ਦਿੱਤੀ ਹੈ ਤੇ ਗੁਰਬਾਣੀ ਦੀ ਸਿਖਲਾਈ ਭਾਈ ਗੁਰਦਾਸ ਜੀ ਵੱਲੋਂ ਦਿੱਤੀ ਗਈ ਹੈ। ਜਨਮ ਦੇ ਸਮੇਂ ਜਿਹੜੀਆਂ ਕੁਝ ਕੁ ਘਟਨਾਵਾਂ, ਸਾਖੀਆਂ ਅਸੀਂ ਪੜ੍ਹਦੇ ਹਾਂ, ਤਕਰੀਬਨ ਸਾਰੀ ਸੰਗਤ ਨੂੰ ਯਾਦ ਹੁੰਦੀਆਂ ਨੇ, ਕਿਉਂਕਿ ਹਰ ਵਾਰ ਜਦੋਂ ਵੀ ਅਸੀਂ ਗੁਰਪੁਰਬ ਮਨਾਉਂਦੇ ਹਾਂ ਤੇ ਉਹਨਾਂ ਹੀ ਇਤਿਹਾਸਕ ਘਟਨਾਵਾਂ ਨੂੰ ਸਾਨੂੰ ਸੁਣਾਇਆ ਜਾਂਦਾ ਹੈ, ਤਾਂ ਕਿ ਸਾਧ ਸੰਗਤ ਜੀ, ਜਿਵੇਂ ਗੁਰਬਾਣੀ ਵਿੱਚ ਵੀ ਕਿਹਾ ਗਿਆ ਨਾ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਇਤਿਹਾਸ ਨੂੰ ਸੁਣ ਕੇ ਸਾਡੇ ਮਨ 'ਤੇ ਜਦੋਂ ਅਸਰ ਹੁੰਦਾ ਨਾ, ਫਿਰ ਜਿਹੜਾ ਇੱਕ ਪੁੱਤਰ ਹੈ ਨਾ, ਜਦੋਂ ਸੁਣਦਾ ਮਨ ਕਰਕੇ, ਉਹ ਸੁਪੁੱਤਰ ਬਣ ਜਾਂਦਾ। ਇੱਕ ਪੁੱਤਰ ਦਾ ਜੀਵਨ ਬਦਲ ਜਾਂਦਾ ਜਦੋਂ ਆਪਣੇ ਪਿਤਾ ਦਾ, ਆਪਣੇ ਦਾਦੇ ਪੜਦਾਦਿਆਂ ਦਾ ਇਤਿਹਾਸ ਸੁਣਦੇ ਹਾਂ ਅਸੀਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇਤਿਹਾਸ ਵੀ ਐਸਾ ਹੀ ਹੈ। ਸਾਧ ਸੰਗਤ, ਇਤਿਹਾਸ ਵੇਖੋ, ਜੋ ਘਟਨਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਾਲ ਵਾਪਰੀ, ਉਹੀ ਅੱਗੇ ਇਤਿਹਾਸ ਕਹਿੰਦੇ ਨਾ ਆਪਣੇ ਆਪ ਨੂੰ ਦੁਹਰਾਉਂਦਾ ਹੈ। ਜਿਸ ਤਰ੍ਹਾਂ ਦਾ ਇਤਿਹਾਸ ਅਸੀਂ ਪੜ੍ਹਦੇ ਹਾਂ ਨਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਤੇ ਜੇ ਕਿਤੇ ਧਿਆਨ ਦੇ ਨਾਲ ਸੁਣਿਆ ਹੁੰਦਾ, ਪੜ੍ਹਿਆ ਹੁੰਦਾ, ਤੇ ਸਾਨੂੰ ਕਿਤੇ ਨਾ ਕਿਤੇ ਮੇਲ ਖਾਂਦਾ ਨਜ਼ਰ ਆਉਂਦਾ ਅੱਗੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ। ਪਿਤਾ ਸ਼ਹੀਦ ਹੁੰਦੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ, ਤੇ ਸਾਧ ਸੰਗਤ ਉਸੇ ਤਰ੍ਹਾਂ ਹੀ ਪਿਤਾ ਦੀ ਸ਼ਹੀਦੀ ਹੁੰਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਉਹਨਾਂ ਦੇ ਪਿਤਾ ਦੀ ਵੀ ਸ਼ਹੀਦੀ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਸ਼ਹੀਦ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਸ਼ਹੀਦ ਨੇ। ਇਤਿਹਾਸ ਕਿਸ ਤਰ੍ਹਾਂ ਦੁਹਰਾਇਆ ਗਿਆ ਦੇਖੋ, ਬਾਲ ਉਮਰ ਹੈ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ, ਕੇਵਲ ਦਸ ਗਿਆਰਾਂ ਸਾਲ ਦੇ ਨੇ ਕੇਵਲ, ਜਦੋਂ ਪਿਤਾ ਦੀ ਸ਼ਹੀਦੀ ਹੁੰਦੀ ਹੈ। ਤੇ ਸਾਧ ਸੰਗਤ ਗੁਰੂ ਗੋਬਿੰਦ ਮਹਾਰਾਜ ਜੀ ਵੀ ਕੇਵਲ ਅੱਠ ਸਾਲ ਦੇ ਨੇ ਜਦੋਂ ਪਿਤਾ ਦੀ ਸ਼ਹੀਦੀ ਹੁੰਦੀ ਹੈ। ਜੋ ਕੁਝ ਉਹਨਾਂ ਨੇ ਸਿੱਖਿਆ ਆਪਣੇ ਦਾਦੇ ਤੋਂ ਸਿੱਖਿਆ ਲਈ, ਤਾਂ ਹੀ ਤਾਂ ਇੰਨੇ ਬਲਵਾਨ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਪਹਿਲੀ ਵਾਰ ਨਹੀਂ ਹੋਇਆ ਇਤਿਹਾਸ ਵਿੱਚ ਸਾਧ ਸੰਗਤ ਜੀ। ਇਸ ਤੋਂ ਪਹਿਲਾਂ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਹ ਘਟਨਾ ਘਟੀ ਹੈ ਨਾ, ਉਹ ਸਮਾਂ ਦੇਖੀਏ, ਕਿਉਂਕਿ ਉਸ ਸਮੇਂ ਸੰਗਤਾਂ ਕੁਝ ਤੇ ਸਾਧ ਸੰਗਤ ਜੀ ਜਿਹੜੇ ਸਿੱਖ ਨੇ ਉਹਨਾਂ ਨੂੰ ਇਹ ਪਤਾ ਹੈ ਕਿ ਗੁਰੂ ਜੋ ਕਰਦਾ ਪੂਰਨ ਗੁਰੂ ਜੋ ਕਰਦਾ ਉਹ ਠੀਕ ਕਰਦਾ, ਪਰ ਕੁਝ ਕੁ ਵਿੱਚੋਂ ਸੰਗਤ ਜਿਹੜੀ ਟਪਲਾ ਖਾ ਜਾਂਦੀ ਹੈ। ਸਾਧ ਸੰਗਤ ਸੰਗਤ ਨੂੰ ਲੱਗਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਪ੍ਰਚਾਰ ਕੀਤਾ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਵੀ ਉਸੇ ਤਰ੍ਹਾਂ ਸ਼ਾਂਤ ਰਹਿ ਕੇ ਪ੍ਰਚਾਰ ਕੀਤਾ, ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਤੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਾਂਤਮਈ ਸ਼ਹੀਦੀ ਦੇ ਦਿੱਤੀ ਹੈ।
ਪਰ ਅੱਜ ਦੇਖ ਲਓ, ਗੁਰੂ ਹਰਗੋਬਿੰਦ ਮਹਾਰਾਜ ਜਿਹੜੇ ਨੇ ਉਹ ਆਪਣੇ ਨਾਲ ਘੋੜ ਸਵਾਰ ਰੱਖਦੇ ਨੇ, ਆਪਣੇ ਨਾਲ ਜਿਹੜੇ ਐਸੇ ਯੋਧੇ ਜਿਹੜੇ ਰੱਖੇ ਹੋਏ ਨੇ, ਬਾਡੀਗਾਰਡ ਰੱਖੇ ਹੋਏ ਨੇ, ਤੇ ਸਾਧ ਸੰਗਤ ਰਾਜਿਆਂ ਦੇ ਵਾਂਗ ਰਹਿਣਾ ਸ਼ੁਰੂ ਕਰ ਦਿੱਤਾ। ਕਿਉਂਕਿ ਗੁਰੂ ਪਾਤਸ਼ਾਹ ਜੀ ਦੀ ਇਹ ਸੋਚ ਸੀ, ਜੇ ਸਾਡੀ ਚੁੱਪ, ਸ਼ਾਂਤੀ, ਸਹਿਜ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ, ਫਿਰ ਸਾਧ ਸੰਗਤ ਅਸੀਂ ਜ਼ੁਲਮ ਨਹੀਂ ਸਹਿ ਸਕਦੇ। ਸਾਨੂੰ ਇਹ ਸਿੱਖਿਆ ਦਿੰਦਾ ਇਤਿਹਾਸ, ਨਾ ਤਾਂ ਸਿੱਖ ਨੇ ਕਿਸੇ ਤੇ ਜ਼ੁਲਮ ਕਰਨਾ ਤੇ ਨਾ ਕਦੀ ਸਾਧ ਸੰਗਤ ਦੀ ਜ਼ੁਲਮ ਸਹਿਣਾ। ਸਿੱਖ ਜ਼ੁਲਮ ਕਰਦਾ ਵੀ ਨਹੀਂ ਤੇ ਸਹਿੰਦਾ ਵੀ ਨਹੀਂ। ਅੱਜ ਸਾਧ ਸੰਗਤ ਜੀ ਬਹੁਤਾਤ ਵਿੱਚ ਅਸੀਂ ਦੇਖਦੇ ਹਾਂ, ਜਦੋਂ ਇੱਕ ਬੰਦਾ ਕਿਤੇ ਕੋਈ ਆਵਾਜ਼ ਉਠਾਉਂਦਾ ਹੈ ਨਾ, ਤੇ ਉਸ ਦੇ ਨਾਲ ਖੜੇ ਹੋਣ ਵਾਲੇ ਬਹੁਤ ਘੱਟ ਹੁੰਦੇ ਨੇ, ਪਰ ਸਾਧ ਸੰਗਤ ਉਹਦੀਆਂ ਲੱਤਾਂ ਖਿੱਚਣ ਵਾਲੇ, ਕਹਿ ਸਕਦੇ ਹਾਂ ਕਿ ਉਹਨੂੰ ਥੱਲੇ ਡੇਗਣ ਵਾਲੇ ਆਪਣੇ ਹੀ ਸਿੱਖ ਭਾਈਚਾਰੇ ਦੇ ਬੰਦੇ ਹੁੰਦੇ ਨੇ, ਆਪਣੇ ਹੀ ਭੈਣ ਭਰਾ ਉਹਨੂੰ ਸਾਧ ਸੰਗਤ ਜੀ ਨੀਵਾਂ ਦਿਖਾਉਂਦੇ ਨੇ ਜਾਂ ਉਹਦਾ ਸਾਥ ਛੱਡ ਦਿੰਦੇ ਨੇ। ਸਾਡਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਅਸੀਂ ਜਦੋਂ ਵੀ ਸਾਧ ਸੰਗਤ ਜੀ ਸਿੱਖਾਂ ਨੇ ਕਿਸੇ ਚੀਜ਼ ਵੱਲ ਕਦਮ ਪੁੱਟਿਆ, ਹਮੇਸ਼ਾ ਜਿੱਤ ਹਾਸਲ ਕੀਤੀ ਹੈ। ਸਿੱਖ ਆਪਣੇ ਹੱਕ ਲੈਣ ਜਾਣਦਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਾਨੂੰ ਸਿਖਾਇਆ ਹੈ ਕਿ ਸ਼ਸਤਰਧਾਰੀ ਕੌਮ ਬਣਾਉਣੀ। ਪਰ ਅੱਜ ਸਾਧ ਸੰਗਤ ਜੀ ਮਾਫ ਕਰ ਦੇਣਾ, ਜਿਹੜੀ ਚੀਜ਼ ਤਾਂ ਅਸੀਂ ਸ਼ੋਅ ਕਰਨੀ ਹੁੰਦੀ ਹੈ ਉਹ ਤਾਂ ਅਸੀਂ ਲੁਕੋ ਲੈਂਦੇ ਹਾਂ, ਤੇ ਜਿਹੜੀ ਚੀਜ਼ ਲੁਕਾਉਣੀ ਹੁੰਦੀ ਹੈ ਉਹ ਅਸੀਂ ਵਿਖਾਵੇ 'ਚ ਕਰ ਦਿੰਦੇ ਹਾਂ, ਦਿਖਾਉਣੀ ਸ਼ੁਰੂ ਕਰ ਦਿੰਦੇ ਹਾਂ। ਆਮ ਅਸੀਂ ਦੇਖਦੇ ਹਾਂ ਨਾ, ਸਾਡੇ ਕੋਲ ਜੇ ਕੋਈ ਸੋਨੇ ਦੀ ਚੀਜ਼ ਹੋਵੇ ਜਾਂ ਕੋਈ ਗਹਿਣਾ ਪਹਿਨਦੇ ਹਾਂ ਤੇ ਉਹਨੂੰ ਬਾਰ-ਬਾਰ ਦਿਖਾਉਣ ਦਾ ਯਤਨ ਕੀਤਾ ਜਾਂਦਾ ਹੈ। ਪਰ ਜਿਹੜਾ ਗਹਿਣਾ ਸਾਨੂੰ ਗੁਰੂ ਨੇ ਦਿੱਤਾ ਸੀ, ਜਿਹਨੇ ਸਾਡੀ ਰੱਖਿਆ ਕਰਨੀ ਸੀ, ਸਾਧ ਸੰਗਤ ਸਮਾਜ ਵਿੱਚ ਬੁਰਾਈਆਂ ਨੇ। ਅੱਜ ਸਾਨੂੰ ਪਤਾ ਲੱਗਦਾ ਕਿਤੇ ਆ ਚੋਰ ਉਚੱਕੇ ਇੰਨੇ ਜ਼ਿਆਦਾ ਹੋ ਗਏ ਨੇ ਕਿ ਇਕੱਲਾ ਬੰਦਾ ਤੁਰਿਆ ਜਾਂਦਾ ਵੀ ਸੇਫ ਨਹੀਂ ਹੈ। ਪਤਾ ਨਹੀਂ ਕਿਹੜੇ ਵੇਲੇ ਆ ਕੇ ਉਹਨਾਂ ਨੇ ਸਾਡਾ ਪਰਸ ਖੋਹ ਕੇ ਲੈ ਜਾਣਾ, ਜਾਂ ਸਾਡੇ ਹੱਥ 'ਚ ਮੋਬਾਈਲ ਅੱਜ ਕੱਲ੍ਹ ਹਰ ਕੋਲ ਹੈ, ਮੋਬਾਈਲ ਕਦੋਂ ਖੋਹ ਕੇ ਲੈ ਜਾਵੇ। ਪਰ ਸਾਧ ਸੰਗਤ ਸਾਡਾ ਗੁਰੂ ਕਿੰਨਾ ਦੂਰ ਅੰਦੇਸ਼ੀ ਦਾ ਮਾਲਕ ਸੀ, ਅੰਤਰਜਾਮੀ ਪਾਤਸ਼ਾਹ ਸਾਨੂੰ ਸ਼ਸਤਰ ਦੇ ਕੇ ਗਏ ਨੇ।
ਤੇ ਅਸੀਂ ਕੀ ਕਰਦੇ ਹਾਂ? ਸਾਧ ਸੰਗਤ, ਸ਼ਸਤਰ ਕੱਪੜਿਆਂ ਦੇ ਥੱਲੇ ਦੀ ਪਾਇਆ ਹੁੰਦਾ, ਜਿਹਨੂੰ ਕਦੇ ਦੇਖਿਆ ਹੀ ਨਹੀਂ, ਦਿਖਾਇਆ ਹੀ ਨਹੀਂ ਜਾਂਦਾ। ਹੁਣ ਕਿਰਪਾਨ ਪਾਈ ਹੋਵੇ ਬਾਹਰੋਂ, ਉੱਪਰੋਂ ਦੀ ਕਿਰਪਾਨ ਪਾਈ ਹੋਵੇ, ਪਹਿਲੀ ਗੱਲ ਤਾਂ ਜਿਹੜਾ ਚੋਰ ਹੋਊਗਾ ਨਾ, ਉਹਦਾ ਕਿਰਪਾਨ ਦੇਖ ਕੇ ਮਨ ਬਦਲ ਜੂ, ਨੇੜੇ ਨਹੀਂ ਆਉਂਦਾ ਸਾਡੇ। ਇਹ ਕਈ ਘਟਨਾਵਾਂ ਕਈ ਜਗ੍ਹਾ ਹੋ ਚੁੱਕੀਆਂ ਨੇ। ਸਾਧ ਸੰਗਤ, ਇੱਥੇ ਗੁਰਦੁਆਰੇ ਆ ਕੇ ਅਸੀਂ ਇਤਿਹਾਸ ਵਾਚ ਲਿਆ, ਪਰ ਜੇ ਸਿੱਖਿਆ ਹੀ ਕੁਝ ਨਹੀਂ ਲੈ ਕੇ ਗਏ, ਆਪਣੇ ਆਪ ਨੂੰ ਪ੍ਰੋਟੈਕਟ ਹੀ ਨਹੀਂ ਕਰ ਸਕੇ, ਕਾਹਦੇ ਸਿੱਖ ਆਂ ਫਿਰ ਅਸੀਂ? ਕੀ ਸਿੱਖਿਆ ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ? ਦੇਖੋ ਕਿੰਨੀ ਵੱਡੀ ਸ਼ਹੀਦੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੋਈ ਹੈ। ਡਰੇ ਨਹੀਂ, ਛੋਟੇ ਬੱਚੇ ਨੇ ਗਿਆਰਾਂ ਸਾਲ ਦੇ। ਅੱਜ ਤਾਂ ਸਾਧ ਸੰਗਤ ਸਾਡੇ ਬੱਚੇ ਭਾਵੇਂ ਪੰਦਰਾਂ ਵੀਹ ਸਾਲ ਦੇ ਹੋ ਜਾਣ, ਸਾਨੂੰ ਡਰ ਲੱਗਿਆ ਰਹਿੰਦਾ, ਬਾਹਰ ਹੈ, ਛੋਟਾ ਬੱਚਾ ਗਿਆ, ਪਰ ਕਿੰਨਾ ਛੋਟਾ ਦੇਖੋ, ਗਿਆਰਾਂ ਸਾਲ ਦਾ ਬੱਚਾ ਕੀ ਹੈ? ਅਸੀਂ ਸੋਚਦੇ ਹਾਂ ਸਮਝ ਵੀ ਨਹੀਂ ਹੁੰਦੀ ਪੂਰੀ ਬੱਚੇ ਨੂੰ। ਤੇ ਕਿਸ ਤਰ੍ਹਾਂ ਸਿੱਖ ਕੌਮ ਦੀ ਅਗਵਾਈ ਕਿੰਨੇ ਸੁਚੱਜੇ ਢੰਗ ਦੇ ਨਾਲ ਕਰਦੇ ਨੇ। ਸਿੱਖਾਂ ਨੂੰ ਹੁਕਮ ਕੀਤਾ ਕਿ ਤੁਸੀਂ ਦਸਵੰਧ ਦੀ ਭੇਟਾ ਦੇ ਨਾਲ ਨਾਲ ਘੋੜੇ ਤੇ ਆਪਣੀਆਂ ਜਵਾਨੀਆਂ ਭੇਟ ਕਰੋ। ਫਿਰ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਚਾਰ ਯੁੱਧ ਲੜੇ ਨੇ, ਚਾਰ ਜੰਗਾਂ ਹੋਈਆਂ। ਗੁਰੂ ਘਰ ਵਿੱਚ ਜਿਹੜੀਆਂ ਵੀ ਜੰਗਾਂ ਹੋਈਆਂ ਨੇ ਸਾਧ ਸੰਗਤ ਜੀ, ਗੁਰੂ ਕਦੇ ਵੀ ਕਿਸੇ ਦੇ ਉੱਤੇ ਚੜ੍ਹ ਕੇ ਨਹੀਂ ਗਿਆ। ਕਿਹਾ ਨਾ, ਨਾ ਜ਼ੁਲਮ ਕਰਨਾ ਤੇ ਨਾ ਸਹਿਣਾ, ਪਰ ਜਿਹੜੇ ਚੜ੍ਹ ਕੇ ਆਏ ਨੇ ਨਾ, ਉਹਨਾਂ ਨੂੰ ਮੋੜਵਾਂ ਜਵਾਬ ਦਿੱਤਾ ਤੇ ਹਮੇਸ਼ਾ ਉਹ ਹਾਰ ਕੇ ਗਏ ਨੇ। ਗੁਰੂ ਸਾਹਿਬ ਜੀ ਨੇ ਆਪਣੇ ਕੋਲ ਰੱਖ ਕੇ ਕਈ ਐਸੇ ਅਨਾਥ ਬੱਚਿਆਂ ਨੂੰ ਪਾਲਿਆ, ਯੁੱਧ ਵਿੱਦਿਆ ਦਿੱਤੀ ਗਈ, ਸ਼ਸਤਰ ਵਿੱਦਿਆ ਸਿਖਾਈ ਗਈ, ਜਿਨ੍ਹਾਂ ਚੋਂ ਇੱਕ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ, ਪੈਂਦੇ ਖਾਂ। ਦੇਖੋ, ਕਹਿੰਦੇ ਗੁਰੂ ਸਾਹਿਬ ਜੀ ਐਸੀ ਮਹਾਨ ਸ਼ਖਸੀਅਤ ਸੀ, ਕਦੇ ਯੁੱਧ ਦੇ ਵਿੱਚ ਵੀ ਉਹਨਾਂ ਨੇ ਸਾਧ ਸੰਗਤ ਜੀ ਮੱਥੇ ਵੱਟ ਨਹੀਂ ਪਾਇਆ, ਹਮੇਸ਼ਾ ਮੁਸਕਰਾਉਂਦੇ ਰਹੇ ਨੇ। ਪੈਂਦੇ ਖਾਂ ਗੁਰੂ ਸਾਹਿਬ ਦੇ ਕੋਲ ਰਹਿ ਕੇ ਪਲਿਆ, ਗੁਰੂ ਤੋਂ ਸਿੱਖਿਆ ਲੈ ਕੇ। ਪਰ ਸਾਧ ਸੰਗਤ, ਐਸਾ ਸਮਾਂ ਬਣਿਆ, ਗੁਰੂ ਦੇ ਉੱਪਰ ਹੀ ਆ ਕੇ ਚੜ੍ਹ ਗਿਆ, ਗੁਰੂ ਤੇ ਚੜ੍ਹਾਈ ਕਰ ਦਿੱਤੀ। ਤੇ ਫਿਰ ਸਾਧ ਸੰਗਤ, ਗੁਰੂ ਨੇ ਉਸ ਨੂੰ ਮੌਕਾ ਦਿੱਤਾ ਕਿ ਉਹ ਵਾਰ ਕਰ ਸਕੇ। ਇਹ ਨਹੀਂ ਕਿ ਪਹਿਲੇ ਵਾਰ ਵਿੱਚ ਗੁਰੂ ਸਾਹਿਬ ਨੇ ਉਸ ਨੂੰ ਮਾਰ ਦਿੱਤਾ, ਗੁਰੂ ਸਾਹਿਬ ਨੇ ਉਹਨੂੰ ਤਿੰਨ ਵਾਰ ਮੌਕਾ ਬਖਸ਼ਿਆ, ਪਰ ਹਰ ਵਾਰ ਵਾਰ ਖਾਲੀ ਜਾਵੇ। ਤੇ ਜਦੋਂ ਗੁਰੂ ਦੀ ਵਾਰੀ ਆਈ ਤੇ ਗੁਰੂ ਸਾਹਿਬ ਜੀ ਨੇ ਫਿਰ ਵੀ ਜਿਵੇਂ ਯੁੱਧ ਬੱਚੇ ਨੂੰ ਸਿਖਾਇਆ ਜਾਂਦਾ ਨਾ, ਇਸ ਤਰ੍ਹਾਂ ਹੱਸ ਕੇ ਵਾਰ ਕੀਤਾ ਤੇ ਕਿਹਾ, ਪੈਂਦੇ ਖਾਂ, ਵਾਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਿਆ ਜਾਂਦਾ। ਤੇ ਸਾਧ ਸੰਗਤ, ਇੱਕੋ ਵਾਰ ਦੇ ਨਾਲ ਘੋੜੇ ਤੋਂ ਥੱਲੇ ਡਿੱਗਿਆ ਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਜਾ ਕੇ ਆਪਣੇ ਬੱਚਿਆਂ ਦੀ ਤਰ੍ਹਾਂ ਬੁੱਕਲ ਵਿੱਚ ਲੈ ਲਿਆ ਤੇ ਕਿਹਾ ਕਿ ਤੇਰਾ ਆਖਰੀ ਸਮਾਂ ਆ ਗਿਆ ਤੇ ਹੁਣ ਤੂੰ ਨਮਾਜ਼ ਪੜ੍ਹ। ਫਿਰ ਸਾਧ ਸੰਗਤ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਗੁਰੂ ਤੋਂ ਮਾਫੀ ਮੰਗੀ ਕਿ ਗੁਰੂ ਪਾਤਸ਼ਾਹ ਜੀ, ਤੇਰੀ ਮਾਫੀ ਹੀ ਮੇਰੀ ਕਲਮਾ ਹੈ, ਤੁਸੀਂ ਮੈਨੂੰ ਮਾਫ ਕਰ ਦਿਓ। ਸਾਧ ਸੰਗਤ, ਗੁਰੂ ਕਦੇ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ। ਇਤਿਹਾਸ ਵਿੱਚ ਪੜ੍ਹਦੇ ਆ ਨਾ, ਇੱਥੇ ਹਿੰਦੂ ਧਰਮ ਦੇ ਜਦੋਂ ਪੁਕਾਰ ਕਰਦੇ ਨੇ ਤੇ ਗੁਰੂ ਆਪਣਾ ਆਪ ਭੇਟ ਕਰ ਦਿੰਦਾ। ਜੇ ਸਾਧ ਸੰਗਤ ਕੋਈ ਮੁਸਲਮਾਨ ਵੀਰ ਗੁਰੂ ਘਰ ਦਾ ਪ੍ਰੇਮੀ ਹੈ ਤੇ ਗੁਰੂ ਸਾਹਿਬ ਜੀ ਉਹਦੇ ਨਾਲ ਉਸੇ ਤਰ੍ਹਾਂ ਦਾ ਹੀ ਪ੍ਰੇਮ ਨਿਭਾਉਂਦੇ ਨੇ ਜਿੰਨਾ ਕੁ ਪ੍ਰੇਮ ਉਹ ਗੁਰੂ ਨੂੰ ਕਰਦੇ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਨਾਲ ਇੰਨਾ ਪ੍ਰੇਮ ਕਰਿਆ ਕਰਦੇ ਸੀ। ਇਤਿਹਾਸ ਵਿੱਚ ਲਿਖਿਆ ਸਾਧ ਸੰਗਤ ਜੀ, ਬਾਬਾ ਬੁੱਢਾ ਜੀ ਜਦੋਂ ਦਰਸ਼ਨ ਕਰਨ ਆਉਂਦੇ ਨਾ ਝਬਾਲ ਤੋਂ, ਤੇ ਉਹਨਾਂ ਨੂੰ ਪਤਾ ਚੱਲਿਆ ਕਿ ਪੈਦਲ ਆਉਂਦੇ ਨੇ, ਕਾਫੀ ਬਜ਼ੁਰਗ ਨੇ। ਬਾਬਾ ਬੁੱਢਾ ਜੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੱਕ ਸਾਧ ਸੰਗਤ ਜੀ ਇਹਨਾਂ ਨੇ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਨੇ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਦੋਂ ਪਤਾ ਚੱਲਿਆ ਕਿ ਬਾਬਾ ਬੁੱਢਾ ਜੀ ਅੰਮ੍ਰਿਤਸਰ ਵਿਖੇ ਆਉਂਦੇ ਨੇ ਪਰ ਪੈਦਲ ਆਉਂਦੇ ਨੇ, ਉਹਨਾਂ ਨੇ ਕਿਹਾ ਤੁਸੀਂ ਪਾਲਕੀ ਲੈ ਜਾਓ, ਪਾਲਕੀ ਉੱਪਰ ਆਇਆ ਕਰੋ। ਪਹਿਲਾਂ ਬਾਬਾ ਜੀ ਨੇ ਬਹੁਤ ਮਨਾ ਕੀਤਾ, ਪਰ ਫਿਰ ਗੁਰੂ ਸਾਹਿਬ ਜੀ ਨੇ ਬਾਰ-ਬਾਰ ਕਹਿਣ ਤੇ ਬਾਬਾ ਜੀ ਨੇ ਕਿਹਾ ਚਲੋ ਠੀਕ ਹੈ, ਅਗਲੀ ਵਾਰ ਪਾਲਕੀ ਤੇ ਆਵਾਂਗੇ। ਇੱਕ ਵਾਰ ਸਾਧ ਸੰਗਤ ਜਦੋਂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪਤਾ ਚੱਲਿਆ ਨਾ ਗੁਰੂ ਪਾਤਸ਼ਾਹ ਜੀ ਨੂੰ ਕਿ ਬਾਬਾ ਬੁੱਢਾ ਜੀ ਆ ਰਹੇ ਨੇ ਪਾਲਕੀ ਵਿੱਚ, ਸਤਿਕਾਰ ਦੇਖੋ ਬਜ਼ੁਰਗਾਂ ਦਾ, ਤੇ ਆਪ ਜਾ ਕੇ ਪਾਲਕੀ ਨੂੰ ਮੋਢਾ ਦੇ ਦਿੱਤਾ। ਸਾਧ ਸੰਗਤ ਆਪ ਪਾਲਕੀ ਚੁੱਕੀ ਹੈ ਨਾਲ, ਤੇ ਜਦੋਂ ਬਾਬਾ ਬੁੱਢਾ ਜੀ ਨੂੰ ਪਤਾ ਚੱਲਿਆ ਇੱਕਦਮ ਪਾਲਕੀ ਵਿੱਚੋਂ ਉਤਰ ਗਏ ਨੇ। ਕਹਿੰਦੇ ਗੁਰੂ ਪਾਤਸ਼ਾਹ ਜੀ ਅਸੀਂ ਤੁਹਾਡੀ ਸੇਵਾ ਕਰਨ ਵਾਸਤੇ ਆਉਂਦੇ ਹਾਂ, ਇੱਥੇ ਸੇਵਾ ਕਰਾਉਣ ਵਾਸਤੇ ਨਹੀਂ। ਕਹਿੰਦੇ ਤੁਸੀਂ ਸਾਡੇ ਵੱਡੇ ਹੋ, ਸਾਡੇ ਉਸਤਾਦ ਹੋ, ਸਾਨੂੰ ਤੁਸੀਂ ਗੁਰਸਿੱਖਿਆ ਦਿੱਤੀ ਹੈ, ਸ਼ਸਤਰ ਵਿੱਦਿਆ ਦਿੱਤੀ ਹੈ, ਸਾਡਾ ਵੀ ਕੁਝ ਫਰਜ਼ ਬਣਦਾ ਅਸੀਂ ਤੁਹਾਡੀ ਸੇਵਾ ਕਰ ਸਕੀਏ। ਸਾਧ ਸੰਗਤ ਅੱਜ ਅਸੀਂ ਆਪਣੇ ਬਜ਼ੁਰਗਾਂ ਨੂੰ ਛੱਡ ਕੇ ਗੁਰਦੁਆਰਿਆਂ ਵਿੱਚ ਸੇਵਾ ਕਰਨਾ ਮਨਾ ਨਹੀਂ ਕਰਦਾ ਕੋਈ ਵੀ ਸਿੱਖ ਪ੍ਰਚਾਰਕ, ਪਰ ਆਪਣੇ ਘਰਾਂ ਵਿੱਚ ਆਪਣੇ ਬਜ਼ੁਰਗਾਂ ਦੀ ਸਾਧ ਸੰਗਤ ਸੇਵਾ ਜਾਂ ਜਦੋਂ ਕੋਈ ਵੀ ਕੰਮ ਕਰਨਾ ਹੋਵੇ ਨਾ, ਆਪਣੇ ਘਰ ਤੋਂ ਸ਼ੁਰੂ ਕਰੀਏ। ਜੇ ਸਿੱਖੀ ਗ੍ਰਹਿਣ ਕੀਤੀ ਹੈ, ਸਿੱਖੀ ਕਿਸੇ ਨੂੰ ਦੇਣੀ ਹੈ ਨਾ, ਅਸੀਂ ਚਾਹੀਏ ਕਿ ਸਾਡੀ ਸਿੱਖਿਆ ਦੇ ਨਾਲ ਕੋਈ ਗੁਰਮਤਿ ਸਿੱਖ ਜਾਵੇ ਤੇ ਗੁਰਮਤਿ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਸਿਖਾਈਏ।
ਫਿਰ ਸਾਧ ਸੰਗਤ ਜੀ, ਜੇ ਸੇਵਾ ਕਰਨੀ ਹੈ, ਸਭ ਤੋਂ ਪਹਿਲਾਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੀਏ। ਇਹ ਨਾ ਹੋਵੇ ਗੁਰਦੁਆਰੇ ਤਾਂ ਅਸੀਂ ਭਾਵੇਂ ਦੋ ਦੋ ਘੰਟੇ ਬਰਤਨ ਸਾਫ਼ ਕਰੀਏ ਤੇ ਘਰ ਸਾਧ ਸੰਗਤ ਆਪਣੀ ਸੱਸ ਦੇ ਨਾਲ ਹੀ ਲੜਾਈ ਜਾਂ ਦਰਾਣੀ ਜਠਾਣੀ ਦੇ ਨਾਲ। ਅੱਜ ਕੱਲ੍ਹ ਤਾਂ ਉਹ ਸਮਾਂ ਹੀ ਨਹੀਂ ਖੈਰ ਕਿ ਸਾਂਝੇ ਪਰਿਵਾਰ ਹੋਣ। ਅੱਜ ਕੱਲ੍ਹ ਤਾਂ ਬੀਬੀ ਇਕੱਲੀ ਪ੍ਰਧਾਨ ਵਾਲੀ ਕਹਾਵਤ ਜਿਹੜੀ ਸੀ ਨਾ, ਉਹ ਹੋ ਗਈ। ਪਰ ਜੇ ਸੱਸ ਹੈ, ਸੱਸ ਨਾਲ ਰਹਿ ਰਹੇ ਹਾਂ, ਤੇ ਸਾਧ ਸੰਗਤ ਬਜ਼ੁਰਗਾਂ ਦਾ ਸਤਿਕਾਰ ਉਸੇ ਤਰ੍ਹਾਂ ਕਰੋ ਜਿਸ ਤਰ੍ਹਾਂ ਸਾਨੂੰ ਗੁਰੂ ਸਾਹਿਬ ਜੀ ਨੇ ਸਿਖਾਇਆ, ਜਿਸ ਤਰ੍ਹਾਂ ਸਾਨੂੰ ਇਤਿਹਾਸ ਵਿੱਚ ਪੜ੍ਹਨ ਨੂੰ ਮਿਲਦਾ ਹੈ। ਮਾਤਾ ਗੰਗਾ ਜੀ ਦੇਖੋ ਕਿੰਨੀ ਘਾਲਣਾ ਹੈ। ਗੁਰੂ ਅਰਜਨ ਦੇਵ ਜੀ ਜਾਂਦੇ ਸੀ ਨਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਸੰਗਤਾਂ ਬੜੀਆਂ ਦੂਰੋਂ ਦੁਰਾਡੇ ਤੋਂ ਆਈਆਂ ਨੇ, ਕਈ ਵਾਰ ਅੰਮ੍ਰਿਤਸਰ ਸ਼ਹਿਰ ਤੋਂ ਪਿੱਛੇ ਉਹਨਾਂ ਨੂੰ ਰਾਤ ਪੈ ਜਾਂਦੀ ਸੀ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਰਬਾਰ ਦੀ ਸਮਾਪਤੀ ਤੋਂ ਬਾਅਦ ਲੰਗਰ ਪ੍ਰਸ਼ਾਦ ਲੈ ਕੇ ਮਾਤਾ ਗੰਗਾ ਜੀ ਦੇ ਨਾਲ ਆਪ ਜਾਇਆ ਕਰਦੇ ਸੀ। ਸਾਧ ਸੰਗਤ, ਦੋਨੋਂ ਜਾਣੇ ਗੁਰੂ ਪਾਤਸ਼ਾਹ ਜੀ ਸੰਗਤਾਂ ਨੂੰ ਪੱਖਾ ਝੱਲਦੇ, ਉਹਨਾਂ ਦੀ ਮੁੱਠੀ ਚਾਪੀ ਵੀ ਕਰਦੇ ਤੇ ਮਾਤਾ ਜੀ ਲੰਗਰ ਛਕਾਉਂਦੇ ਤੇ ਫਿਰ ਉਹਨਾਂ ਦੇ ਜੂਠੇ ਬਰਤਨ ਵੀ ਸਾਫ਼ ਕਰਦੇ ਸੀ। ਅੱਜ ਤਾਂ ਸਾਧ ਸੰਗਤ ਸਾਡੇ ਅੰਦਰ ਹਉਮੈ ਹੰਕਾਰ ਇੰਨਾ ਵੱਧ ਗਿਆ, ਛੋਟੀ ਜਿਹੀ ਕੋਈ ਉਪਾਧੀ ਮੇਰੇ ਵਰਗੇ ਬੰਦੇ ਨੂੰ ਮਿਲ ਜਾਏ ਤੇ ਫਿਰ ਸਾਧ ਸੰਗਤ ਅਸੀਂ ਫੁੱਲੇ ਨਹੀਂ ਸਮਾਉਂਦੇ ਕਿ ਮੈਂ ਤਾਂ ਗੁਰਦੁਆਰੇ ਦੀ ਸੈਕਟਰੀ ਬਣ ਗਈ ਜਾਂ ਮੈਂ ਤਾਂ ਹੁਣ ਸਾਡੀ ਕਮੇਟੀ ਦੀ ਪ੍ਰਧਾਨ ਹਾਂ। ਸਾਧ ਸੰਗਤ ਦੀ ਪ੍ਰਧਾਨਗੀਆਂ, ਇਹ ਜਿਹੜੀਆਂ ਪਦਵੀਆਂ ਨੇ ਨਾ, ਇਹ ਗੁਰੂ ਘਰਾਂ ਤੋਂ ਬਾਹਰ ਚੰਗੀਆਂ ਲੱਗਦੀਆਂ ਨੇ। ਗੁਰੂ ਘਰ ਦੇ ਵਿੱਚ ਆ ਕੇ ਸਾਰੇ ਗੁਰੂ ਦੇ ਇੱਥੇ ਸੇਵਾਦਾਰ ਨੇ। ਕਿਸੇ ਨੂੰ ਕੋਈ ਸੇਵਾ ਮਿਲ ਗਈ, ਕਿਸੇ ਨੂੰ ਕੋਈ ਸੇਵਾ, ਜਿਹੜੀ ਵੀ ਸੇਵਾ ਮਿਲ ਗਈ ਹੈ ਨਾ, ਆਪਣੇ ਤਨ ਮਨ ਦੇ ਨਾਲ ਨਿਭਾ ਦੇਈਏ, ਜਿਸ ਤਰ੍ਹਾਂ ਸਾਨੂੰ ਗੁਰੂ ਸਾਹਿਬ ਜੀ ਨੇ ਸਿਖਾਇਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਜੀਵਨ ਇੰਨਾ ਮਹਾਨ ਹੈ ਕਿ ਉਹਨਾਂ ਨੂੰ ਬਿਆਨ ਕਰਨਾ ਬਹੁਤ ਔਖਾ ਹੈ। ਪਰ ਇੱਕ ਘਟਨਾ, ਇੱਕ ਛੋਟਾ ਜਿਹਾ ਬੱਚਾ ਗੁਰੂ ਸਾਹਿਬ ਜੀ ਨੇ ਪਾਲਿਆ। ਸਾਧ ਸੰਗਤ ਕੂੜੇ ਵਿੱਚੋਂ ਮਿਲਿਆ ਬੱਚਾ, ਕੋਈ ਬਹੁਤਾ ਸੋਹਣਾ ਨਹੀਂ ਹੈ। ਕਿਹਾ ਜਾਂਦਾ ਕਿ ਜਨਮ ਲੈਂਦਿਆਂ ਸਾਰ ਉਹਦੇ ਮੂੰਹ 'ਤੇ ਦੰਦ ਸਨ। ਸਾਧ ਸੰਗਤ ਜਦੋਂ ਗੁਰੂ ਸਾਹਿਬ ਜੀ ਸਿੰਘਾਂ ਦੇ ਨਾਲ ਸੈਰ ਕਰਦੇ ਨੇ ਤੇ ਉਹ ਬੱਚੇ ਨੂੰ ਦੇਖਿਆ, ਆਵਾਜ਼ ਆਈ, ਸੁਣਿਆ, ਗੁਰੂ ਸਾਹਿਬ ਜੀ ਨੇ ਬੱਚੇ ਨੂੰ ਸਾਧ ਸੰਗਤ ਚੁੱਕ ਲਿਆ ਤੇ ਕੁਝ ਕੁ ਸਿੰਘਾਂ ਨੇ ਦੇਖਿਆ, ਕਹਿੰਦੇ ਮਹਾਰਾਜ ਜੀ ਇਹ ਤੇ ਕੁਥਰਾ ਹੈ, ਭਾਵ ਕਿ ਸੋਹਣਾ ਨਹੀਂ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਕੁਥਰਾ ਨਹੀਂ, ਇਹ ਸਾਡਾ ਸੁਥਰਾ ਹੈ। ਤੇ ਸਾਧ ਸੰਗਤ ਸੁਥਰੇ ਸ਼ਾਹ ਨੇ ਗੁਰੂ ਤੋਂ ਸਿੱਖਿਆ ਲੈ ਕੇ ਸੰਗਤ ਨੂੰ ਕਈ ਤਰੀਕੇ ਨਾਲ ਸਮਝਾਇਆ।
ਦੇਖੋ, ਕਈ ਵਾਰੀ ਅਸੀਂ ਸੁਣਦੇ ਹਾਂ ਕਿ ਭਾਈ ਸੁਥਰੇ ਸ਼ਾਹ ਜੀ ਸੰਗਤ ਵਿੱਚ ਆਏ ਤੇ ਭੱਦੇ ਬੋਲ ਬੋਲ ਕੇ ਚਲੇ ਗਏ, ਤੇ ਰਾਗੀ ਸਿੰਘ ਵੀ ਗੁਰੂ ਸਾਹਿਬ ਨੂੰ ਸ਼ਿਕਾਇਤ ਕਰਦੇ ਨੇ, ਸੰਗਤ ਵੀ ਸ਼ਿਕਾਇਤ ਕਰਦੀ ਹੈ, ਕਹਿੰਦੇ ਗੁਰੂ ਪਾਤਸ਼ਾਹ ਜੀ ਜਦੋਂ ਆਉਂਦਾ ਕੁਝ ਨਾ ਕੁਝ ਬੋਲ ਕਬੋਲ ਬੋਲ ਕੇ ਚਲੇ ਜਾਂਦਾ। ਕਹਿੰਦੇ ਅਸੀਂ ਕੀਰਤਨ ਕਰਦੇ ਹਾਂ, ਸਾਡਾ ਧਿਆਨ ਉੱਧਰ ਚਲੇ ਜਾਂਦਾ। ਤੇ ਗੁਰੂ ਪਾਤਸ਼ਾਹ ਜੀ ਨੇ ਭਾਈ ਸੁਥਰੇ ਜੀ ਨੂੰ ਬੁਲਾ ਲਿਆ। ਭਾਈ ਸੁਥਰੇ, ਕੀ ਗੱਲ, ਤੁਸੀਂ ਸੰਗਤ ਵਿੱਚ ਐਸੇ ਭੱਦੇ ਸ਼ਬਦ ਕਿਉਂ ਬੋਲੇ? ਗੁਰੂ ਪਾਤਸ਼ਾਹ ਜੀ ਨੂੰ ਆ ਕੇ ਹੱਥ ਬੰਨ੍ਹ ਕੇ ਕਹਿੰਦਾ, ਮਹਾਰਾਜ ਮੈਂ ਕੁਝ ਨਹੀਂ ਬੋਲਿਆ। ਸਾਰੀ ਸੰਗਤ ਕਹਿੰਦੀ ਨਹੀਂ ਮਹਾਰਾਜ ਬੋਲਿਆ ਸੀ। ਰਾਗੀ ਸਿੰਘ ਕਹਿੰਦੇ ਅਸੀਂ ਕੀਰਤਨ ਕਰ ਰਹੇ ਸੀ, ਅਸੀਂ ਵੀ ਸੁਣਿਆ ਕੁਝ ਬੋਲਿਆ ਸੀ। ਕਹਿੰਦਾ ਮਹਾਰਾਜ ਪੁੱਛੋ ਇਹਨਾਂ ਨੂੰ ਕਿਹੜਾ ਸ਼ਬਦ ਪੜ੍ਹਿਆ ਜਾ ਰਿਹਾ ਸੀ। ਸਾਧ ਸੰਗਤ, ਸ਼ਬਦ ਕਿਸੇ ਨੂੰ ਯਾਦ ਹੀ ਨਹੀਂ ਰਿਹਾ, ਸਾਰਿਆਂ ਦਾ ਧਿਆਨ ਭਾਈ ਸੁਥਰੇ ਦੇ ਉਹਨਾਂ ਬੋਲਾਂ ਵੱਲ ਜਿਹੜੇ ਉਹਨਾਂ ਨੇ ਬੋਲੇ ਸੀ ਉਹਨਾਂ ਵੱਲ ਚਲੇ ਗਿਆ। ਐਸੀ ਬਿਰਤੀ ਨਾ ਬਣਾਈਏ, ਛੋਟੀ ਜਿਹੀ ਗਲਤੀ ਕਿਸੇ ਦੀ ਫੜ ਕੇ ਸਾਰੀ ਉਮਰ ਉਹਨੂੰ ਘੜੀਸ ਨਾ ਲਈਏ। ਸਾਧ ਸੰਗਤ, ਕੋਸ਼ਿਸ਼ ਕਰੀਏ ਜਿੱਥੇ ਗਲਤੀ ਹੋਈ ਹੈ ਉੱਥੇ ਹੀ ਦੇਖ ਕੇ ਅਣਡਿੱਠ ਕਰਨਾ। ਅਰਦਾਸ 'ਚ ਵੀ ਦੱਸਦੇ ਆ ਨਾ ਸਾਨੂੰ। ਸਾਧ ਸੰਗਤ, ਇਹ ਛੋਟੀਆਂ ਛੋਟੀਆਂ ਗੱਲਾਂ ਦਾ ਜਦੋਂ ਅਸੀਂ ਧਿਆਨ ਰੱਖਾਂਗੇ, ਸੰਗਤ ਵਿੱਚ ਬੈਠ ਕੇ ਇਹਨਾਂ ਚੀਜ਼ਾਂ ਨੂੰ ਸਿੱਖ ਲਾਂਗੇ ਨਾ, ਸਾਡਾ ਜੀਵਨ ਆਪਣੇ ਆਪ ਬਦਲਣਾ ਸ਼ੁਰੂ ਹੋ ਜਾਏਗਾ। ਸਾਡਾ ਜਿਹੜਾ ਸਾਧ ਸੰਗਤ ਜੀ ਇਹ ਜੀਵਨ ਹੈ ਨਾ, ਬੜਾ ਅਮੋਲਕ ਹੈ। ਇਹ ਜੀਵਨ ਵਾਰ-ਵਾਰ ਨਹੀਂ ਮਿਲਦਾ, ਬੜੇ ਹੀ ਸਮੇਂ ਬਾਅਦ ਇਹ ਦੇਹੀ ਮਿਲੀ ਹੈ ਤੇ ਇਹਨੂੰ ਅਜਾਈਂ ਨਾ ਗਵਾ ਲਈਏ ਜੀਵਨ ਨੂੰ। ਐਵੇਂ ਛੋਟੀਆਂ ਛੋਟੀਆਂ ਗੱਲਾਂ ਦੀਆਂ ਨਾਰਾਜ਼ਗੀਆਂ ਲੈ ਕੇ ਇਸ ਸੰਸਾਰ ਤੋਂ ਚਲੇ ਨਾ ਜਾਈਏ, ਕਿਉਂਕਿ ਪਤਾ ਨਹੀਂ ਹੁੰਦਾ ਇਸ ਸੰਸਾਰ ਸਰੀਰ ਨੇ ਕਦੋਂ ਸਵਾਹ ਛੱਡ ਦੇਣੇ ਨੇ। ਦੇਖ ਰਹੇ ਹਾਂ ਅਸੀਂ, ਸਾਡੇ ਵੇਖਦਿਆਂ ਵੇਖਦਿਆਂ ਸੰਸਾਰ ਵਿੱਚ ਕਿੰਨੇ ਜੀਵ ਜਿਹੜੇ ਸਾਡੇ ਦੋਸਤ ਮਿੱਤਰ ਭੈਣ ਭਰਾ ਸੰਸਾਰ ਤੋਂ ਚਲੇ ਗਏ, ਤੇ ਕਈ ਵਾਰੀ ਸਾਡੇ ਮਨ ਵਿੱਚ ਬਾਅਦ ਵਿੱਚ ਪਛਤਾਵਾ ਰਹਿ ਜਾਂਦਾ ਕਿ ਕਾਸ਼ ਮੈਂ ਇਹ ਗੱਲ ਉਸ ਸਮੇਂ ਉਹਦੇ ਨਾਲ ਕਰ ਲਈ ਹੁੰਦੀ ਜਾਂ ਮਾਫੀ ਮੰਗ ਲਈ ਹੁੰਦੀ। ਪਰ ਸਾਧ ਸੰਗਤ ਜੀ, ਜਿਸ ਸਮੇਂ ਛੋਟੀ ਜਿਹੀ ਗਲਤੀ, ਭਾਈ ਸੁਥਰੇ ਸ਼ਾਹ ਨੇ ਸਾਨੂੰ ਇਹ ਗੱਲ ਸਿਖਾ ਦਿੱਤੀ ਹੈ ਕਿ ਜਦੋਂ ਗੁਰਦੁਆਰੇ ਆਏ ਹਾਂ ਤੇ ਫਿਰ ਕੀਰਤਨ ਸੁਣ ਕੇ ਜਾਈਏ। ਇੱਥੇ ਗੁਰਦੁਆਰੇ ਆ ਕੇ ਕਦੇ ਕਿਸੇ ਸੇਵਾ